ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸੋਮਵਾਰ ਦਾ ਦਿਨ। ਥੰਮ ਪਕਾ ਰਹੇ ਸੀ ਆਪਾਂ, ਮੱਥਾ ਟੇਕਣਾ ਕੱਲ੍ਹ ਨੂੰ ਵੈਸੜੀਆਂ ਦਾ। ਇਹ ਪਹਿਲਾਂ ਮਿੱਠੇ ਪਕਾ ਰਹੇ ਸੀਗੇ ਜੀ ਆਪਾਂ ਮੱਥਾ ਟੇਕਣ ਲਈ। ਸਰ੍ਹੋਂ ਦੇ ਤੇਲ 'ਚ ਪਕਾ ਰਹੇ ਹਾਂ। ਵੈਸੇ ਤਾਂ ਇਹ ਸਾਰੇ ਮੱਥਾ ਟੇਕਦਾ ਜੀ, ਸਾਰੇ ਘਰਾਂ 'ਚ ਬਣਿਆ ਕੱਲ੍ਹ ਕੁਛ ਨਾ ਕੁਛ। ਆਪਾਂ ਮਿੱਠੇ ਤੇ ਪਕੌੜੇ ਬਣਾਏ ਸੀਗੇ ਜੀ, ਹੋਰ ਨਹੀਂ ਕੁਛ ਬਣਾਇਆ। ਪਕੌੜੇ ਥੋੜ੍ਹੇ ਜਿਹੇ ਬਣਾਏ ਸੀਗੇ। ਬੱਚੇ ਮਿੱਠੇ ਫਿਰ ਜ਼ਿਆਦਾ ਨਹੀਂ ਖਾਂਦੇ ਜੀ, ਥੋੜ੍ਹੇ ਖਾਂਦੇ ਆ। ਪਕੌੜੇ ਖਾ ਲਏ ਸੀ ਬੱਚਿਆਂ ਨੇ। ਇਹ ਇੱਕ ਪੂਰ ਆਪਾਂ ਪਹਿਲਾਂ ਕੱਢ ਲਿਆ ਸੀ, ਦੂਸਰਾ ਪਾਇਆ ਹੋਇਆ ਜੀ। ਇਹ ਛੋਟੇ ਛੋਟੇ ਪਾਏ ਨੇ ਜੀ ਤੇ ਥੋੜ੍ਹੇ ਜਿਹੇ ਦੂਸਰੇ ਲੋਟ ਬਣਾਵਾਂਗੇ, ਦੋ ਤਰ੍ਹਾਂ ਦੇ ਮਿੱਠੇ ਬਣਾਵਾਂਗੇ। ਇਹ ਤਾਂ ਮਿੱਠੇ ਗੁਲਗੁਲੇ ਤਾਂ ਸਾਲ ਬਾਅਦ ਹੀ ਬਣਦੇ ਨੇ ਜੀ, ਜਦੋਂ ਮੱਥਾ ਟੇਕਣਾ ਹੁੰਦਾ। ਵੈਸੇ ਤਾਂ ਬਣਦੇ ਨਹੀਂ, ਪਰ ਸਵਾਦ ਲੱਗਦੇ ਨੇ ਜੀ। ਕਦੇ ਕਦੇ ਕੋਈ ਤਲੀ ਹੋਈ ਚੀਜ਼ ਬਣਾਈ ਹੋਈ ਤਾਂ ਸਵਾਦ ਲੱਗਦੀ ਹੈ, ਡੇਲੀ ਨਹੀਂ ਖਾਧੀ ਜਾਂਦੀ ਜੀ ਤੇ ਨਾ ਹੀ ਖਾਣੀ ਚਾਹੀਦੀ ਹੈ ਜੀ ਤਲਿਆ ਹੋਇਆ ਰੋਜ਼ ਹੀ। ਇਹ ਸਿੰਪਲ ਇਸੇ ਤਰ੍ਹਾਂ ਪਾਏ ਸੀਗੇ ਜੀ, ਮੰਮੀ ਪਾ ਰਹੇ ਨੇ। ਫਿਰ ਅੱਗੇ ਥੋੜ੍ਹੇ ਜਿਹੇ ਹੱਥ ਤੇ ਵਧਾ ਕੇ ਪਾਵਾਂਗੇ ਜੀ ਗੋਲ ਕਰਕੇ। ਚੁੱਲ੍ਹੇ 'ਤੇ ਬਣਾਉਣ ਲੱਗ ਗਏ ਸੀਗੇ, ਗੈਸ 'ਤੇ ਟਾਈਮ ਲੱਗ ਜਾਂਦਾ ਜੀ, ਤਾਂ ਕਰਕੇ ਆਪਾਂ ਇੱਥੇ ਚੁੱਲ੍ਹੇ 'ਤੇ ਬੈਠ ਕੇ ਆਰਾਮ ਨਾਲ ਬਣਾ ਲਾਂਗੇ। ਇਹਨਾਂ ਚੀਜ਼ਾਂ ਨੂੰ ਬਣਾਉਣ ਨੂੰ ਟਾਈਮ ਲੱਗਦਾ ਜੀ, ਇੰਨਾ ਟਾਈਮ ਰਸੋਈ 'ਚ ਖੜ੍ਹਨਾ ਔਖਾ ਹੋ ਜਾਂਦਾ, ਤਾਂ ਕਰਕੇ ਆਪਾਂ ਚੁੱਲ੍ਹੇ 'ਤੇ ਹੀ ਅੱਗ ਮਚਾ ਲਈ ਸੀ ਵੀ ਇੱਥੇ ਬੈਠ ਕੇ ਆਰਾਮ ਨਾਲ ਬਣਾ ਲਾਂਗੇ। ਟਾਈਮ ਬਹੁਤ ਲੱਗ ਜਾਂਦਾ ਜੀ। ਇਹ ਦੋ ਪੂਰ ਪਾ ਲਏ ਨੇ ਜੀ। ਅਜੇ ਹੋਰ ਆਟਾ ਹੈਗਾ ਜੀ, ਕੁਛ ਮੱਥਾ ਟੇਕਣ ਨੂੰ ਉੱਥੇ ਲੈ ਕੇ ਜਾਂਦੇ ਹੁੰਦੇ ਹਾਂ ਤੇ ਕੁਛ ਆਪਾਂ ਘਰੇ ਰੱਖ ਲੈਂਦੇ ਹੁੰਦੇ ਹਾਂ ਜੀ ਖਾਣ ਲਈ। ਜਿਹੜੇ ਉੱਥੇ ਲੈ ਕੇ ਜਾਂਦੇ ਹਾਂ ਮੱਥਾ ਟੇਕਣ ਨੂੰ, ਉਹ ਤਾਂ ਉੱਥੇ ਪਾਏ ਆਉਂਦੇ ਹੁੰਦੇ ਆ ਜੀ ਸਾਰੇ। ਘਰੇ ਆਪਾਂ ਅਲੱਗ ਤੋਂ ਰੱਖ ਲੈਂਦੇ ਹਾਂ ਪਹਿਲਾਂ, ਮੱਥਾ ਟੇਕਣ ਵਾਲੇ ਅਲੱਗ ਕੱਢ ਕੇ ਰੱਖ ਦਾਂਗੇ। ਇੱਧਰੋਂ ਹੱਥ ਨੂੰ ਸੇਕ ਲੱਗ ਰਿਹਾ ਸੀਗਾ ਇਹ ਮੂਹਰਲੀ ਸਾਈਡ 'ਤੇ।
ਤੇ ਉਧਰੋਂ ਆਪਾਂ ਕੰਮ ਅੰਦਰਲੇ ਕੰਮ ਖਤਮ ਕਰ ਲਏ ਸੀਗੇ, ਧਾਰਾਂ ਵਗੈਰਾ ਕੱਢ ਆਏ ਸੀ, ਦੁੱਧ ਵੀ ਸਾਂਭ ਲਿਆ ਸੀਗਾ, ਫਿਰ ਆਪਾਂ ਇੱਥੇ ਲੱਗੇ ਸੀਗੇ ਬਣਾਉਣ। ਅੱਜ ਰੋਟੀ ਨਹੀਂ ਬਣਾਉਣੀ ਸੀ, ਇਹੀ ਬਣਾਵਾਂਗੇ ਜੀ ਆਪਾਂ। ਬਿਲਕੁਲ 6:15 ਦਾ ਟਾਈਮ ਹੋ ਗਿਆ ਸੀਗਾ ਜੀ, ਹਨੇਰਾ ਹੀ ਹੋਣ ਵਾਲਾ ਹੋ ਗਿਆ ਸੀ। ਕਹਿੰਦੇ ਸੀਗੇ ਜਲਦੀ ਬਣਾਵਾਂਗੇ, ਪਰ ਲੇਟ ਹੀ ਹੋ ਗਏ। ਲਓ ਜੀ, ਆਪਾਂ ਇਹ ਵੀ ਕੱਢ ਲਏ ਨੇ, ਸਾਰੇ ਬਣਾ ਲਾਂਗੇ ਜੀ ਇਸੇ ਤਰ੍ਹਾਂ ਆਪਾਂ। ਇਹ ਹੁਣ ਥੋੜ੍ਹੇ ਜਿਹੇ ਹੱਥ ਦੇ ਉੱਤੇ ਗੋਲ ਕਰਕੇ ਪਾਵਾਂਗੇ ਜੀ। ਇਹ ਇਸ ਤਰ੍ਹਾਂ ਦੇ ਬਣੇ ਨੇ, ਬਿਲਕੁਲ ਛੋਟੇ ਛੋਟੇ ਬਣਾਏ ਨੇ ਜੀ। ਹੁਣ ਇਸ ਤਰ੍ਹਾਂ ਦੇ ਬਣਾ ਰਹੇ ਹਾਂ ਜੀ। ਤੇ ਅੱਗ ਆਪਾਂ ਜ਼ਿਆਦਾ ਤੇਜ਼ ਨਹੀਂ ਕਰੀ ਜੀ, ਜੇ ਜ਼ਿਆਦਾ ਤੇਜ਼ ਹੁੰਦੀ ਅੱਗ ਫਿਰ ਬਾਹਰੋਂ ਪਾਉਣ ਸਾਰ ਕਾਲੇ ਹੋ ਜਾਂਦੇ ਨੇ, ਵਿੱਚੋਂ ਕੱਚੇ ਰਹਿ ਜਾਂਦਾ ਆਟਾ। ਤਾਂ ਕਰਕੇ ਆਪਾਂ ਅੱਗ ਹਿਸਾਬ ਸਿਰ ਨਾਲ ਹੀ ਰੱਖੀ ਹੋਈ ਹੈ, ਠੀਕ ਜੀ। ਇਹ ਬਣਾਉਣ ਤੋਂ ਬਾਅਦ ਆਪਾਂ ਪਕੌੜਿਆਂ ਦੀ ਤਿਆਰੀ ਕਰਾਂਗੇ ਜੀ, ਉਹ ਬਣਾਵਾਂਗੇ। ਬ੍ਰੈਡ ਵੀ ਲਿਆਂਦੇ ਸੀਗੇ ਜੀ ਪੈਕਟ, ਪਰ ਉਹ ਨਹੀਂ ਬਣਾਏ ਹੈਗੇ, ਇੰਨਾ ਕੁਛ ਖਾਧਾ ਨਹੀਂ ਜਾਂਦਾ ਹੈਗਾ ਜੀ ਤਲਿਆ ਹੋਇਆ, ਫਿਰ ਉਹ ਕਦੇ ਉਹਨਾਂ ਦਾ ਫੇਰ ਬਣਾ ਲਾਂਗੇ ਕੁਛ। ਇੱਕ ਦਿਨ 'ਚ ਵੱਧ ਬਣਾਉਣ ਦਾ ਕੋਈ ਫਾਇਦਾ ਵੀ ਹੈ ਨਹੀਂ ਗਾ ਜੀ, ਫਿਰ ਅੱਧੇ ਕੁਛ ਖਾਧੇ ਜਾਂਦੇ ਆ, ਕੁਛ ਆਪਾਂ ਮੱਝਾਂ ਵਗੈਰਾ ਨੂੰ ਪਾਉਂਦੇ ਆ, ਫਿਰ ਵਾਧੂ ਪਏ ਰਹਿੰਦੇ ਨੇ, ਇੰਨੇ ਨਹੀਂ ਖਾਧੇ ਜਾਂਦੇ। ਤਾਂ ਕਰਕੇ ਆਪਾਂ ਥੋੜ੍ਹੀ ਚੀਜ਼ ਬਣਾ ਲੈਂਦੇ ਹਾਂ, ਜਦੋਂ ਫੇਰ ਜੀਅ ਕਰਦਾ ਜੀ ਫੇਰ ਬਣਾ ਲਓ, ਥੋੜ੍ਹੀ ਜਿਹੀ ਬਣਾਉਣੀ ਚਾਹੀਦੀ ਹੈ। ਅੱਜ ਤਾਂ ਇਹ ਸਾਰਿਆਂ ਦੇ ਘਰੇ ਬਣ ਰਹੇ ਨੇ ਜੀ ਮਿੱਠੇ ਪਕੌੜੇ, ਕਿਸੇ ਦੇ ਕਚੌਰੀਆਂ, ਕੁਛ ਅਲੱਗ-ਅਲੱਗ ਚੀਜ਼ਾਂ ਆਪਣੀ ਆਪਣੀ ਪਸੰਦ ਅਨੁਸਾਰ ਜੀ। ਲਓ ਜੀ, ਇਹ ਬਣ ਗਏ। ਹੁਣ ਆਪਾਂ ਇੱਧਰ ਪਕੌੜਿਆਂ ਦਾ ਮਟੀਰੀਅਲ ਤਿਆਰ ਕਰ ਲਾਂਗੇ। ਪਿਆਜ਼ ਤੇ ਆਲੂ ਕੱਟ ਲਏ ਨੇ ਜੀ, ਵਿੱਚ ਹਰਾ ਧਨੀਆ ਕੱਟਿਆ, ਪਾਲਕ ਹੁਣ ਹੈ ਨਹੀਂ ਸੀ, ਆਪਾਂ ਹਰਾ ਧਨੀਆ ਕੱਟ ਲਿਆ। ਜੀਰਾ, ਮਿਰਚ, ਨੂਣ ਤੇ ਨਾਲ ਪਾਵਾਂਗੇ ਜੀ ਆਪਾਂ ਹਲਦੀ ਕਲਰ ਲਈ, ਇਹਦੇ ਨਾਲ ਥੋੜ੍ਹਾ ਜਿਹਾ ਕਲਰ ਵਧੀਆ ਹੋ ਜਾਊਗਾ ਹਲਦੀ ਨਾਲ। ਤੇ ਇੱਕ ਪਾਇਆ ਸੀਗਾ ਜੀ ਆਪਾਂ ਗਰਮ ਮਸਾਲਾ। ਇਹਨਾਂ ਨੂੰ ਮਿਕਸ ਕਰ ਲਾਂਗੇ ਪਹਿਲਾਂ, ਫਿਰ ਬੇਸਣ ਪਾਵਾਂਗੇ। ਬੇਸਣ ਆਪਣਾ ਸਾਣ ਕੇ ਡੱਬੇ 'ਚ ਪਾਇਆ ਹੋਇਆ ਜੀ।
ਲੂਣ ਮਿਰਚ ਰਚ ਜੂ ਇਹਨਾਂ ਦੇ ਵਿੱਚ। ਪਹਿਲਾਂ ਆਪਾਂ ਇਕੱਲਾ ਤਾਂ ਮਿਕਸ ਕਰਤਾ ਜੀ ਇਹ। ਹੁਣ ਇਹ ਬੇਸਣ ਪਾ ਲਾਂਗੇ। ਜ਼ਿਆਦਾ ਬੇਸਣ ਜਾਂ ਨਹੀਂ ਲਾਉਂਦੇ ਜੀ ਆਪਾਂ ਵੀ ਉੱਪਰ ਜ਼ਿਆਦਾ ਬੇਸਣ ਜਿਹਾ ਹੋਵੇ। ਥੋੜ੍ਹਾ ਜਿਹਾ ਹੁਣ ਆਪਾਂ ਹਿਸਾਬ ਨਾਲ ਪਾਣੀ ਪਾ ਲਾਂਗੇ ਜਿੰਨੀ ਕੁ ਜ਼ਰੂਰਤ ਹੈ। ਜ਼ਿਆਦਾ ਪਤਲਾ ਨਹੀਂ ਕਰਦੇ ਹੈਗੇ, ਲੂਣ ਕਰਕੇ ਫਿਰ ਪਾਣੀ ਛੱਡ ਦਿੰਦਾ ਜੀ, ਫਿਰ ਪਤਲਾ ਹੋ ਜਾਂਦਾ ਬਣਾਉਂਦੇ ਬਣਾਉਂਦੇ। ਬੇਸਣ ਹੋਰ ਪਾ ਲਾਂਗੇ ਜੀ ਆਪਾਂ, ਇਹ ਡੱਬੇ ਵਾਲਾ ਸਾਰੇ ਪੈ ਗਏ ਸੀ। ਅੱਜ ਆਪਾਂ ਫਿਰ ਕੰਮ ਵਗੈਰਾ ਦੀ, ਘਰ ਦੇ ਕੰਮਾਂ ਦੀ ਹੋਰ ਕੋਈ ਵੀਡੀਓ ਨਹੀਂ ਬਣਾਈ ਸੀ, ਇਹੀ ਬਣਾਈ ਸੀ। ਅਤੇ ਜ਼ਿਆਦਾ ਵੱਡੀ ਵੀਡੀਓ ਵੀ ਆਪਾਂ ਨਹੀਂ ਪਾਉਂਦੇ ਵੀ ਭੈਣ ਭਾਈ ਨੂੰ ਸਕਿੱਪ ਕਰਕੇ ਦੇਖਣੀ ਪਵੇ ਜੀ, ਉਹਦਾ ਕੋਈ ਫਾਇਦਾ ਨਹੀਂ। 10-12 ਮਿੰਟ ਦੀ ਵੀਡੀਓ ਪਾਉਂਦੇ ਹੁੰਦੇ ਆਪਾਂ, ਸਾਰੀ ਫੁੱਲ ਵਾਚ ਕਰਿਆ ਕਰੋ ਜੀ ਜ਼ਰੂਰ। ਜੇ ਜ਼ਿਆਦਾ ਲੰਬੀ ਵੀਡੀਓ ਪਾ ਦਿੰਦੇ ਜੀ, ਉਹਨੂੰ ਸਕਿੱਪ ਕਰਕੇ ਦੇਖਣਗੇ ਭੈਣ ਭਾਈ, ਉਹਦਾ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ ਜੀ। ਤਾਂ ਕਰਕੇ ਆਪਾਂ ਵੀਡੀਓ ਛੋਟੀ ਹੀ ਪਾਉਂਦੇ ਹਾਂ, ਬਿਨਾਂ ਸਕਿੱਪ ਕਰੇ ਦੇਖੋ ਸਾਰੇ ਜਾਣੇ। ਲਓ ਜੀ, ਆਪਾਂ ਹੋਰ ਬੇਸਣ ਪਾ ਲਿਆ, ਡੱਬਾ ਕਰ ਲਿਆ ਜੀ ਖਾਲੀ। ਇਹ ਪਹਿਲਾਂ ਦਾ ਬੇਸਣ ਪਿਆ ਸੀਗਾ, ਜਿਹੜਾ ਹੁਣ ਲਿਆਂਦਾ ਉਹ ਆਪਣਾ ਲਿਫਾਫੇ 'ਚ ਪਿਆ ਹਜੇ, ਉਹਨੂੰ ਫੇਰ ਪਾ ਦਾਂਗੇ ਡੱਬੇ ਦੇ ਵਿੱਚ ਸਾਣ ਕੇ। ਲਓ ਜੀ, ਇਹ ਲੱਗ ਗਏ ਸੀ ਆਪਾਂ ਬਣਾਉਣ ਪਕੌੜੇ। ਛੋਟੇ ਛੋਟੇ ਸਾਈਜ਼ ਦੀ ਬਣਾਈ ਸੀਗੀ, ਜ਼ਿਆਦਾ ਵੱਡੇ ਨਹੀਂ ਬਣਾਏ ਹੈਗੇ। ਜ਼ਿਆਦਾ ਵੱਡੇ ਫਿਰ ਕਈ ਵਾਰੀ ਵਿੱਚੋਂ ਕੱਚੇ ਰਹਿ ਜਾਂਦੇ ਨੇ ਜੀ, ਆਲੂ ਕੱਚੇ ਰਹਿ ਜਾਂਦੇ ਨੇ। ਮਿੱਠਿਆਂ ਨਾਲੋਂ ਇਹਨਾਂ ਨੂੰ ਥੋੜ੍ਹੀ ਜਿਹੀ ਅੱਗ ਤੇਜ਼ ਚਾਹੀਦੀ ਹੁੰਦੀ ਹੈ ਜੀ। ਹੁਣ ਥੋੜ੍ਹੀ ਜਿਹੀ ਅੱਗ ਆਪਾਂ ਤੇਜ਼ ਕਰ ਲਈ ਸੀ। ਆਲੂ ਪੱਕਣ ਨੂੰ ਥੋੜ੍ਹਾ ਜਿਹਾ ਟਾਈਮ ਲੈਂਦੇ ਨੇ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇੰਨਾ ਪਿਆਰ ਦੇਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹਨਾਂ ਨੂੰ ਹਿਲਾ ਦਾਂਗੇ ਆਪਾਂ। ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਜਾਣਗੇ ਜੀ।
ਇੱਕ ਵਾਰੀ ਮੱਥਾ ਟੇਕਦੇ ਹੁੰਦੇ ਜੀ ਆਪਾਂ, ਦੁਬਾਰੇ ਨਹੀਂ ਟੇਕਦੇ। ਕਈ ਭੈਣ ਭਰਾ ਤਾਂ ਦੋ ਵਾਰ ਟੇਕਦੇ ਨੇ ਜੀ ਤੇ ਕਈ ਨਹੀਂ ਵੀ ਟੇਕਦੇ ਹੈਗੇ, ਜਿਨ੍ਹਾਂ ਦੇ ਅੰਮ੍ਰਿਤ ਛਕੇ ਹੋਏ ਨੇ ਜੀ, ਗੁਰੂ ਨਾਲ ਜੁੜੇ ਹੋਏ ਨੇ ਜ਼ਿਆਦਾ। ਇਹ ਵੀ ਬਣਾ ਲਾਂਗੇ ਜੀ ਆਪਾਂ। ਅੱਜ ਤਾਂ ਆਪਾਂ ਐਵੇਂ ਨਹੀਂ ਕਹਿੰਦੇ ਜੀ ਵੀ ਆਜੋ ਖਾ ਲਓ ਜੀ, ਅੱਜ ਤਾਂ ਸਾਰਿਆਂ ਦੇ ਭੈਣ ਭਰਾਵਾਂ ਦੇ ਘਰੇ ਬਣੇ ਹੋਏ ਨੇ ਜੀ, ਬਣਾ ਰਹੀਆਂ ਨੇ ਭੈਣਾਂ ਸਾਰੀਆਂ। ਇਹ ਆਪਾਂ ਕਈ ਵਾਰੀ ਹਿਲਾ ਦਿੱਤੇ ਸੀਗੇ ਵੀ ਵਿੱਚੋਂ ਕੱਚੇ ਨਾ ਰਹਿਣ, ਚੰਗੀ ਤਰ੍ਹਾਂ ਬਣ ਜਾਣ। ਤੇ ਨਾਲ ਨਾਲ ਇੱਥੇ ਕਰ ਰਹੀ ਸੀ ਗੱਲਾਂ ਬਾਤਾਂ। ਇੱਧਰ ਮੰਮੀ ਸੀਗੇ ਤੇ ਬੇਟਾ ਸੀਗਾ। ਹੁਣ ਤਾਂ ਫੇਰ ਗਰਮੀ ਹੋ ਗਈ ਜੀ, ਦੋ ਕੁ ਦਿਨ ਫੇਰ ਵਿੱਚ ਦੀ ਠੰਡ ਹੋ ਗਈ ਸੀ। ਇਸ ਵਾਰ ਪਤਾ ਨਹੀਂ ਮੌਸਮ ਕਿਹੋ ਜਿਹਾ, ਕਦੇ ਠੰਡ ਹੋ ਜਾਂਦੀ ਹੈ, ਕਦੇ ਗਰਮੀ ਹੋ ਜਾਂਦੀ ਹੈ। ਲਓ ਜੀ, ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਹਾਂ ਤੇ ਹੋਰ ਪਾ ਲਾਂਗੇ। ਤੇਲ ਨਿਚੋੜ ਕੇ ਝਾਰਨੀ ਨਾਲ ਆਪਾਂ ਫੇਰ ਇੱਕ ਥਾਲ ਦੇ ਵਿੱਚ ਕੱਢ ਲਾਂਗੇ ਜੀ। ਥਾਲ ਤੋਂ ਬਾਅਦ ਫਿਰ ਹੋਰ ਭਾਂਡੇ 'ਚ ਪਾ ਲਾਂਗੇ ਅੱਗੇ। ਜਿਹੜਾ ਕੋਈ ਐਕਸਟਰਾ ਤੇਲ ਆ ਉਹ ਨਿਕਲ ਜੂਗਾ ਜੀ ਥਾਲ ਦੇ ਵਿੱਚ। ਲਓ ਜੀ, ਹੁਣ ਆਪਾਂ ਅਗਲਾ ਪੂਰ ਪਾ ਲੈਂਦੇ ਹਾਂ। ਥੋੜ੍ਹੇ ਥੋੜ੍ਹੇ ਕਰਕੇ ਬਣਾ ਲਏ ਸੀਗੇ ਜੀ ਆਪਾਂ। ਜੇ ਜ਼ਿਆਦਾ ਚੀਜ਼ਾਂ ਬਣਾਉਂਦੇ ਆ ਜੀ, ਨਾਲੇ ਤਾਂ ਟਾਈਮ ਇੰਨਾ ਲੱਗ ਜਾਂਦਾ ਤੇ ਨਾਲੇ ਖਾਧੇ ਨਹੀਂ ਜਾਂਦੇ ਉਹ ਚੰਗੀ ਤਰ੍ਹਾਂ, ਕੀ ਖਰਾਬ ਹੁੰਦੇ ਨੇ। ਤਾਂ ਕਰਕੇ ਆਪਾਂ ਬਸ ਹੋਰ ਕੋਈ ਨਹੀਂ ਬਣਾਇਆ ਹੈਗਾ, ਇਹ ਦੋ ਹੀ ਚੀਜ਼ਾਂ ਬਣਾਈਆਂ ਸੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਜਿਹੜੇ ਭੈਣ ਭਰਾ ਸ਼ੇਅਰ ਕਰਦੇ ਨੇ ਵੀਡੀਓ ਨੂੰ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ।